ਸਾਰੀ ਸੰਗਤ ਨੂੰ ਜੀ ਸਤਿ ਸ੍ਰੀ ਅਕਾਲ ਜੀ। ਮੈਂ ਅਜੇ ਦਬੁਰਜੀ ਅੱਜ ਪਿੰਡ ਜੱਟੂਵਾਲ ਆਇਆ ਜੀ, ਬਲਾਕ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਸਾਡਾ ਭਰਾ ਬਲਵਿੰਦਰ ਹੈਪੀ ਦੇ ਸੱਦੇ ਦੇ ਵਿੱਚ ਅੱਜ ਅਸੀਂ ਪਿੰਡ ਜੱਟੂਵਾਲ ਚ ਆਏ ਆ। ਸੋ ਇਹ ਬਾਕੀ ਤੁਸੀਂ ਮਾੜਾ ਜਿਹਾ ਦਿਖਾ ਦਿਓ ਸਰ, ਇਹ ਜੋ ਬੱਚਾ ਆ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਜੀ। ਇਹ 8-9 ਮਹੀਨੇ ਹੋ ਗਏ ਆਪਣੇ ਮੰਜੇ ਤੇ ਪਏ ਨੇ। ਸੋ ਅਸੀਂ ਇਹਨਾਂ ਦੀ ਮਦਦ ਕਰਨੀ ਆ ਤੇ ਤੁਸੀਂ, ਤੁਹਾਡੀ ਮਦਦ ਵੀ, ਸੰਸਥਾ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਆ, ਥੋੜ੍ਹੀ ਥੋੜ੍ਹੀ ਆਪਣੀ ਦਸਵੰਧ ਵਿੱਚੋਂ ਪਾ ਕੇ ਇਸ ਬੱਚੇ ਦਾ ਇਲਾਜ ਕਰਾਉਣਾ। ਸੋ ਮੇਰੀ ਬੇਨਤੀ ਆ ਵੀ ਇਹ ਬੱਚੇ ਦੀ ਅਜੇ ਉਮਰ 21-22 ਸਾਲ ਉਮਰ ਆ ਜੀ, ਤੇ ਇਹਨਾਂ ਅਜੇ ਦੁਨੀਆ ਬਹੁਤ ਦੇਖਣੀ ਆ, ਤਾਂ ਜੋ ਇਹ ਬੱਚਾ ਆਪਣਾ ਘਰ-ਬਾਰ ਚਲਾ ਸਕੇ, ਆਪਣੀ ਮਾਤਾ, ਕਿਉਂਕਿ ਇਹਨਾਂ ਦੇ ਫਾਦਰ ਵੀ ਐਕਸਪਾਇਰ ਹੋ ਰੱਖੇ ਆ। ਇਹ ਕੱਚਾ ਘਰ ਆ ਇਹਨਾਂ ਦਾ। ਇੱਕ ਵਾਰੀ ਝਾਤੀ ਮਰਾ ਦਿਓ ਭਾਜੀ ਇਹਦੇ ਘਰ ਤੇ ਵੀ ਜਰਾ ਕੁ। ਇਹ ਕੱਚਾ ਘਰ ਆ, ਅਜੇ ਤੱਕ ਕੋਈ ਗ੍ਰਾਂਟ ਸ਼ਰਾਂਟ ਇਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਲਾਈਟ ਦਾ ਵੀ ਕੋਈ ਇੰਨਾ ਵਧੀਆ ਮਤਲਬ ਸਿਸਟਮ ਨਹੀਂ ਹੈਗਾ। ਸੋ ਮੈਂ ਅੱਜ ਭਾਜੀ ਹੁੰਦੇ ਕਹਿਣ ਤੇ ਆਇਆ ਤੇ ਇਹ ਮੈਂ ਚਾਹੁੰਦਾ ਵੀ ਇਹਨਾਂ ਦਾ ਇਲਾਜ ਕਰਾਉਣਾ ਹੈ ਤੇ ਤੁਹਾਡੇ ਦਸਵੰਧ ਦੇ ਵਿੱਚੋਂ। ਸੋ ਮਾਤਾ, ਤੁਸੀਂ ਵੀ ਕੁਝ ਕਹਿਣਾ ਤੁਸੀਂ ਜਾਂ ਮਾਤਾ ਹੋਣਾਂ ਤੋਂ ਵੀ, ਮਾਤਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਾੜਾ ਜਿਹਾ ਦੱਸ ਦਿਓ ਉਹਨਾਂ ਨੂੰ, ਸਮਾਜ ਨੂੰ।
ਮੈਂ ਚਾਹਾਂਗੀ ਕਿ ਤੁਹਾਡੀ ਵੀ ਬੱਚੇ ਦੇ, ਤੁਹਾਡੀ ਇਹੋ ਚਾਹੀਦਾ ਵੀ ਤੁਹਾਡੀ ਮਦਦ ਤੁਹਾਡੀ ਚਾਹੀਦੀ ਹੈ। ਕੋਈ ਪਿਓ ਵੀ ਹੈ ਨਹੀਂ ਸਿਰ ਤੇ, ਕੋਈ ਵੀ ਨਹੀਂ ਜਿਹਨੇ ਵੀ ਇਲਾਜ ਕਰਾਉਣਾ।
ਠੀਕ ਆ ਜੀ। ਤੇ ਤੁਸੀਂ ਬੱਚੇ, ਤੁਸੀਂ ਕੀ ਚਾਹੁੰਦੇ ਹੋ? ਥੋੜਾ ਜਿਹਾ ਤੁਸੀਂ ਵੀ ਮਾੜਾ ਜਿਹਾ ਹੱਥ ਜੋੜ ਕੇ ਦੱਸ ਦਿਓ।
ਪੂਰਾ ਹੋ ਗਿਆ।
ਸਾਰੇ ਅੱਗੇ ਬੇਨਤੀ ਕਰ ਦਿਓ ਵੀ ਹੱਥ ਜੋੜੇ ਕਰ ਬੇਨਤੀ ਕਰੋ ਵੀ ਮੇਰਾ ਇਲਾਜ ਕਰਵਾ ਦਿਓ ਬਾਕੀ। ਹਾਂਜੀ।
ਹਾਂਜੀ ਭਾਜੀ, ਤੁਹਾਡੇ ਅੱਗੇ ਬੇਨਤੀ ਹੈ ਜੀ, ਮੇਰਾ ਇਲਾਜ ਕਿਤੇ ਨਹੀਂ ਹੋਣ ਡਿਆ। ਚਲੋ ਕਹਿੰਦੇ ਆ PGI ਕਰਾਉਣਾ ਤੇ ਉਹ ਸਾਡੇ ਕੋਲ ਮਤਲਬ ਵੀ ਉਨੀ ਗੁੰਜਾਇਸ਼ ਨਹੀਂ ਮਤਲਬ ਵੀ ਕਰਾਉਣ ਦੀ, ਗੈਪ ਜ਼ਿਆਦਾ ਦੱਸ ਰਹੇ ਆ। ਤੇ ਤੁਹਾਡੀ ਬੜੀ ਮਿਹਰਬਾਨੀ ਹੋਏਗੀ ਜੇ ਮਤਲਬ ਵੀ ਤੁਸੀਂ ਇਲਾਜ ਕਰਵਾ ਦੋਗੇ ਜੀ।
ਠੀਕ ਹੈ ਜੀ। ਧੰਨਵਾਦ। ਬਾਕੀ ਸਰ ਇਹਨਾਂ ਦੇ ਘਰਦਿਆਂ ਨੇ ਵੀ ਕਰਤਾ ਤੇ ਤੁਸੀਂ ਵੀ ਥੋੜਾ ਥੋੜਾ ਹਰ ਇੱਕ ਆਪਣੇ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਹਿੱਸਾ ਪਾ ਕੇ ਇਸ ਬੱਚੇ ਦਾ ਇਲਾਜ ਕਰੀਏ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।